ਸਤਿ ਸ੍ਰੀ ਅਕਾਲ ਜੀ ਜੁੜੇ ਹੋਏ ਹੱਥ। ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਬਾਬਾ ਦੀਪ ਸਿੰਘ ਜੀ ਦੇ ਜੀਵਨ ਬਾਰੇ, ਉਹ ਮਹਾਨ ਸ਼ਹੀਦ ਜਿਸ ਦਾ ਨਾਮ ਸੁਣ ਕੇ ਹੀ ਹਰ ਸਿੱਖ ਦੇ ਦਿਲ ਵਿੱਚ ਜੋਸ਼ ਤੇ ਸ਼ਰਧਾ ਜਾਗ ਪੈਂਦੀ ਹੈ। ਬਾਬਾ ਜੀ ਸਿਰਫ ਇੱਕ ਯੋਧੇ ਹੀ ਨਹੀਂ, ਸਗੋਂ ਇੱਕ ਵੱਡੇ ਗਿਆਨੀ, ਗੁਰਬਾਣੀ ਦੇ ਪ੍ਰੇਮੀ ਅਤੇ ਗੁਰੂ ਦੇ ਸੱਚੇ ਸਿਪਾਹੀ ਸਨ। ਉਹਨਾਂ ਨੇ ਆਪਣੀ ਜ਼ਿੰਦਗੀ ਖਾਲਸੇ ਦੀ ਸੇਵਾ ਅਤੇ ਗੁਰਦੁਆਰਾ ਸਾਹਿਬ ਦੀ ਰੱਖਿਆ ਲਈ ਸਮਰਪਿਤ ਕਰ ਦਿੱਤੀ। ਵਕਫਾ ਵਕਫਾ ਵਕਫਾ, ਛੋਟੀ ਬਰੈਕਟ ਦੀ ਸ਼ੁਰੂਆਤ। ਬਾਬਾ ਦੀਪ ਸਿੰਘ ਜੀ ਦਾ ਜਨਮ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਨੂੰ ਗੁਰਸਰ ਸੁਨਾਮ, ਲੁਧਿਆਣਾ ਦੇ ਨੇੜੇ ਹੋਇਆ ਸੀ। ਤੁਹਾਡਾ ਪਰਿਵਾਰ ਬਹੁਤ ਹੀ ਗੁਰਸਿੱਖ ਸੀ। ਪਿਤਾ ਜੀ ਦਾ ਨਾਮ ਭਗਤੂ ਜੀ ਤੇ ਮਾਤਾ ਜੀ ਦਾ ਨਾਮ ਜੀਵਨੀ ਕੌਰ ਸੀ। ਬਚਪਨ ਤੋਂ ਹੀ ਬਾਬਾ ਜੀ ਨਿਮਰ ਸੁਭਾਅ ਵਾਲੇ ਸਨ ਅਤੇ ਧਾਰਮਿਕ ਗ੍ਰੰਥਾਂ ਵੱਲ ਰੁਝਾਨ ਸੀ। ਜਦੋਂ ਤੁਸੀਂ ਨੌਜਵਾਨੀ ਵਿੱਚ ਦਾਖਲ ਹੋਏ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਸੰਗਤ ਵਿੱਚ ਪਹੁੰਚੇ। ਉੱਥੇ ਹੀ ਬਾਬਾ ਜੀ ਨੂੰ ਸਿੱਖੀ ਦੀ ਅਸਲੀ ਰੌਣਕ ਮਹਿਸੂਸ ਹੋਈ। ਸੋਲਾਂ ਸੌ ਨੜਿਨਵੇਂ ਵਿੱਚ ਜਦੋਂ ਵਿਸਾਖੀ ਦੇ ਦਿਨ ਖਾਲਸਾ ਪੰਥ ਦੀ ਸਿਰਜਣਾ ਹੋਈ, ਬਾਬਾ ਜੀ ਉਹਨਾਂ ਪਹਿਲੇ ਸਿੱਖਾਂ ਵਿੱਚੋਂ ਸਨ ਜਿਨ੍ਹਾਂ ਨੇ ਗੁਰੂ ਜੀ ਤੋਂ ਅੰਮ੍ਰਿਤ ਛਕਿਆ। ਉਸ ਦਿਨ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਆਪਣਾ ਜੀਵਨ ਖਾਲਸੇ ਨੂੰ ਸਮਰਪਿਤ ਕਰ ਦਿੱਤਾ। ਬਾਬਾ ਜੀ ਸਿਰਫ ਤਲਵਾਰ ਦੇ ਮਾਹਰ ਹੀ ਨਹੀਂ ਸਨ, ਸਗੋਂ ਬਹੁਤ ਵੱਡੇ ਵਿਦਵਾਨ ਵੀ ਸਨ। ਗੁਰੂ ਜੀ ਨੇ ਉਹਨਾਂ ਨੂੰ ਗੁਰਬਾਣੀ ਦੀਆਂ ਬੀੜਾਂ ਲਿਖਣ ਦਾ ਸੇਵਾ ਕੰਮ ਦਿੱਤਾ। ਹਜ਼ੂਰ ਸਾਹਿਬ ਨਾਂਦੇੜ ਵਿੱਚ ਬਾਬਾ ਜੀ ਨੇ ਕਈ ਪੋਥੀਆਂ ਲਿਖੀਆਂ ਤੇ ਸੰਭਾਲੀਆਂ। ਇਸ ਦੇ ਨਾਲ ਨਾਲ ਬਾਬਾ ਜੀ ਨੇ ਸ਼ਸਤਰ ਵਿੱਦਿਆ ਵੀ। ਬਾਬਾ ਜੀ ਨੇ ਆਪਣੀ ਜ਼ਿੰਦਗੀ ਦੇ ਬਹੁਤ ਸਾਲ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬਿਤਾਏ। ਉਹਨਾਂ ਦੀ ਨਿਸ਼ਠਾ, ਨਿਮਰਤਾ ਅਤੇ ਸਾਹਸ ਦੇ ਕਾਰਨ ਗੁਰੂ ਜੀ ਨੇ ਉਹਨਾਂ ਨੂੰ ਵੱਡਾ ਆਦਰ ਦਿੱਤਾ। ਮੁਗਲ ਸਮੇਂ ਦੀ ਹਾਲਾਤ। ਉਸ ਸਮੇਂ ਪੰਜਾਬ ਵਿੱਚ ਮੁਗਲ ਸ਼ਾਸਨ ਸੀ। ਸਿੱਖਾਂ ਉੱਤੇ ਬੇਹੱਦ ਜ਼ੁਲਮ ਕੀਤੇ ਜਾਂਦੇ ਸਨ। ਗੁਰਦੁਆਰੇ ਤਬਾਹ ਕੀਤੇ ਜਾਂਦੇ ਸਨ। ਸਿੱਖਾਂ ਨੂੰ ਫੜ ਕੇ ਤੜਪਾਇਆ ਜਾਂਦਾ ਸੀ। ਅਜਿਹੇ ਵੇਲੇ ਵਿੱਚ ਬਾਬਾ ਦੀਪ ਸਿੰਘ ਜੀ ਖੜ੍ਹੇ ਹੋਏ, ਲੋਕਾਂ ਨੂੰ ਹਿੰਮਤ ਦੇਣ ਲਈ, ਗੁਰਦੁਆਰਿਆਂ ਦੀ ਰੱਖਿਆ ਕਰਨ ਲਈ। ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਨਾਲ ਬਾਬਾ ਜੀ ਨੇ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਵਿੱਚ ਗੁਰਮਤਿ ਪ੍ਰਚਾਰ ਦਾ ਕੇਂਦਰ ਬਣਾਇਆ। ਇੱਥੇ ਉਹਨਾਂ ਨੇ ਕਈ ਸਿੱਖਾਂ ਨੂੰ ਗੁਰਬਾਣੀ ਲਿਖਣੀ, ਪੜ੍ਹਨੀ ਅਤੇ ਅਰਥ ਸਮਝਣੇ ਸਿਖਾਏ। ਇਸ ਕਰਕੇ ਦਮਦਮਾ ਸਾਹਿਬ ਨੂੰ ਸਿੱਖਾਂ ਦੀਆਂ ਤਖਤਾਂ ਵਿੱਚੋਂ ਇੱਕ ਮੰਨਿਆ ਗਿਆ। ਬਾਬਾ ਜੀ ਨੇ ਸਾਬਤ ਕੀਤਾ ਕਿ ਇੱਕ ਅਸਲੀ ਸਿੱਖ ਨੂੰ ਕਲਮ ਵੀ ਆਉਣੀ ਚਾਹੀਦੀ ਹੈ ਤੇ ਤਲਵਾਰ ਵੀ। ਉਹ ਦਿਨ ਵਿੱਚ ਗੁਰਬਾਣੀ ਦੀ ਸੇਵਾ ਕਰਦੇ ਤੇ ਸ਼ਾਮ ਨੂੰ ਸਿੱਖਾਂ ਨੂੰ ਸ਼ਸਤਰ ਵਿੱਦਿਆ ਸਿਖਾਉਂਦੇ। ਇਹੀ ਕਾਰਨ ਸੀ ਕਿ ਬਾਬਾ ਜੀ ਇੱਕੋ ਸਮੇਂ ਮਹਾਨ ਗਿਆਨੀ ਵੀ ਸਨ ਅਤੇ ਬੇਮਿਸਾਲ ਯੋਧੇ ਵੀ। ਬਾਬਾ ਜੀ ਦੀ ਜ਼ਿੰਦਗੀ ਬਿਲਕੁਲ ਨਿਆਸਵਾਰਥ ਸੇਵਾ ਨਾਲ ਭਰੀ ਹੋਈ ਸੀ। ਉਹਨਾਂ ਨੇ ਕਦੇ ਆਪਣੇ ਲਈ ਕੁਝ ਨਹੀਂ ਮੰਗਿਆ, ਸਦਾ ਹੀ ਖਾਲਸੇ ਅਤੇ ਗੁਰਦੁਆਰੇ ਦੀ ਚਿੰਤਾ ਕੀਤੀ।
ਜਿਵੇਂ ਜਿਵੇਂ ਖਾਲਸੇ ਦੀ ਤਾਕਤ ਵਧਣੀ ਸ਼ੁਰੂ ਹੋਈ, ਮੁਗਲ ਹਾਕਮਾਂ ਦੇ ਜ਼ੁਲਮ ਵੀ ਵੱਧ ਗਏ। ਸਿੱਖਾਂ ਦੇ ਗੁਰਦੁਆਰੇ ਉਜਾੜੇ ਗਏ, ਲੋਕਾਂ ਨੂੰ ਡਰਾਇਆ ਗਿਆ। ਇਸ ਵੇਲੇ ਬਾਬਾ ਦੀਪ ਸਿੰਘ ਜੀ ਨੇ ਖਾਲਸੇ ਨੂੰ ਇਕੱਠਾ ਕੀਤਾ ਤੇ ਕਿਹਾ, ਅਸੀਂ ਆਪਣੀ ਧਰਮ, ਧਰੋਹਰ ਦੀ ਰੱਖਿਆ ਲਈ ਆਖਰੀ ਸਾਹ ਤੱਕ ਲੜਾਂਗੇ। ਉਸ ਵੇਲੇ ਅੰਮ੍ਰਿਤਸਰ ਸਿੱਖਾਂ ਲਈ ਸਭ ਤੋਂ ਵੱਡਾ ਕੇਂਦਰ ਸੀ। ਸ੍ਰੀ ਹਰਿਮੰਦਰ ਸਾਹਿਬ ਉਹ ਥਾਂ ਸੀ ਜਿੱਥੇ ਸਿੱਖ ਆਤਮਿਕ ਸ਼ਕਤੀ ਲੈਂਦੇ ਸਨ। ਜਦੋਂ ਮੁਗਲ ਫੌਜਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਕੇ ਬੇਅਦਬੀ ਕੀਤੀ, ਬਾਬਾ ਜੀ ਨੇ ਵਚਨ ਕੀਤਾ, ਹੁਣ ਖਾਲਸੇ ਦਾ ਹਰ ਸਿਪਾਹੀ ਆਪਣੀ ਜਾਨ ਲਗਾ ਦੇਵੇਗਾ, ਪਰ ਸ੍ਰੀ ਦਰਬਾਰ ਸਾਹਿਬ ਦੀ ਰੱਖਿਆ ਜ਼ਰੂਰ ਕਰੇਗਾ। ਬਾਬਾ ਜੀ ਨੇ ਹਜ਼ਾਰਾਂ ਸਿੱਖਾਂ ਨੂੰ ਇਕੱਠਾ ਕੀਤਾ। ਹਰ ਸਿੱਖ ਨੇ ਆਪਣੇ ਮਨ ਵਿੱਚ ਇਹ ਨਿਸ਼ਚਾ ਕੀਤਾ ਕਿ ਸਾਨੂੰ ਸ਼ਹੀਦੀ ਵੀ ਮਿਲ ਜਾਏ, ਪਰ ਗੁਰਦੁਆਰੇ ਦੀ ਰੱਖਿਆ ਲਈ ਪਿੱਛੇ ਨਹੀਂ ਹਟਣਾ। ਇਸ ਤਰ੍ਹਾਂ ਬਾਬਾ ਜੀ ਨੇ ਸਿਰਫ ਫੌਜ ਨਹੀਂ ਬਣਾਈ, ਸਗੋਂ ਉਹਨਾਂ ਨੇ ਆਤਮਿਕ ਜੋਸ਼ ਨਾਲ ਭਰੇ ਸਿਪਾਹੀ ਤਿਆਰ ਕੀਤੇ। ਕਹਾਣੀਆਂ ਵਿੱਚ ਆਉਂਦਾ ਹੈ ਕਿ ਜਦੋਂ ਸਿੱਖਾਂ ਨੇ ਪੁੱਛਿਆ, ਬਾਬਾ ਜੀ, ਅਸੀਂ ਕਿੱਥੇ ਤੱਕ ਲੜਾਂਗੇ? ਤਾਂ ਬਾਬਾ ਦੀਪ ਸਿੰਘ ਜੀ ਨੇ ਆਪਣੀ ਤਲਵਾਰ ਜ਼ਮੀਨ ਤੇ ਟਿਕਾ ਕੇ ਕਿਹਾ, ਜੇ ਮੇਰਾ ਸਿਰ ਵੀ ਵੱਢ ਗਿਆ, ਤਾਂ ਵੀ ਮੈਂ ਸ੍ਰੀ ਹਰਿਮੰਦਰ ਸਾਹਿਬ ਦੀ ਹੱਦ ਵਿੱਚ ਹੀ ਸਾਹ ਲਵਾਂਗਾ। ਸਤਾਰਾਂ ਸੌ ਸਤਵੰਜਾ ਵਿੱਚ ਜਦੋਂ ਮੁਗਲ ਫੌਜਾਂ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ, ਗੁਰਦੁਆਰੇ ਨੂੰ ਤਬਾਹ ਕੀਤਾ ਅਤੇ ਸਰੋਵਰ ਵਿੱਚ ਬੇਅਦਬੀ ਕੀਤੀ, ਤਾਂ ਬਾਬਾ ਦੀਪ ਸਿੰਘ ਜੀ ਨੇ ਲਗਭਗ ਪੰਜ ਹਜ਼ਾਰ ਸਿੱਖਾਂ ਦੀ ਫੌਜ ਇਕੱਠੀ ਕੀਤੀ। ਬਾਬਾ ਜੀ ਨੇ ਆਪਣੇ ਸਿਪਾਹੀਆਂ ਨੂੰ ਕਿਹਾ, ਅਸੀਂ ਸਾਰੇ ਗੁਰੂ ਦੇ ਸਿਪਾਹੀ ਹਾਂ। ਅੱਜ ਜਿੱਤ ਹੋਵੇ ਜਾਂ ਸ਼ਹੀਦੀ, ਪਰ ਸਾਡੇ ਕਦਮ ਅੰਮ੍ਰਿਤਸਰ ਵੱਲ ਹੀ ਜਾਣਗੇ। ਵਕਫਾ ਵਕਫਾ ਵਕਫਾ। ਜੰਗ ਦੀ ਸ਼ੁਰੂਆਤ। ਜਦੋਂ ਬਾਬਾ ਜੀ ਦੀ ਫੌਜ ਅੰਮ੍ਰਿਤਸਰ ਵੱਲ ਵੱਧ ਰਹੀ ਸੀ, ਤਦੋਂ ਰਾਹ ਵਿੱਚ ਮੁਗਲ ਫੌਜਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਦੋਵਾਂ ਪਾਸਿਆਂ ਵਿੱਚ ਭਿਆਨਕ ਯੁੱਧ ਹੋਇਆ। ਬਾਬਾ ਜੀ ਦੀ ਉਮਰ ਉਸ ਵੇਲੇ ਲਗਭਗ ਪਝੱਤਰ ਸਾਲ ਸੀ, ਪਰ ਉਹਨਾਂ ਦੀ ਤਲਵਾਰ ਚਲਾਉਣ ਦੀ ਗਤੀ ਐਸੀ ਸੀ ਕਿ ਦੁਸ਼ਮਣ ਕਾਂਪ ਉੱਠਦੇ ਸਨ। ਵਕਫਾ ਵਕਫਾ ਵਕਫਾ। ਬਾਬਾ ਜੀ ਦੀ ਸ਼ਾਹੀਦੀ, ਵੱਡਾ ਚਮਤਕਾਰ। ਜਦੋਂ ਬਾਬਾ ਜੀ ਦੀ ਫੌਜ ਅੰਮ੍ਰਿਤਸਰ ਵੱਲ ਵੱਧ ਰਹੀ ਸੀ, ਤਦੋਂ ਰਾਹ ਵਿੱਚ ਮੁਗਲ ਫੌਜਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਦੋਵਾਂ ਪਾਸਿਆਂ ਵਿੱਚ ਭਿਆਨਕ ਯੁੱਧ ਹੋਇਆ। ਬਾਬਾ ਜੀ ਦੀ ਉਮਰ ਉਸ ਵੇਲੇ ਲਗਭਗ ਪਝੱਤਰ ਸਾਲ ਸੀ, ਪਰ ਉਹਨਾਂ ਦੀ ਤਲਵਾਰ ਚਲਾਉਣ ਦੀ ਗਤੀ ਐਸੀ ਸੀ ਕਿ ਦੁਸ਼ਮਣ ਕਾਂਪ ਉੱਠਦੇ ਸਨ। ਵਕਫਾ ਵਕਫਾ ਵਕਫਾ। ਬਾਬਾ ਜੀ ਦੀ ਸ਼ਾਹੀਦੀ, ਵੱਡਾ ਚਮਤਕਾਰ। ਜੰਗ ਦੇ ਵਿਚਕਾਰ ਇੱਕ ਵੱਡੀ ਤਕਰਾਰ ਵਿੱਚ ਬਾਬਾ ਜੀ ਦਾ ਸਿਰ ਤਲਵਾਰ ਨਾਲ ਵੱਢ ਦਿੱਤਾ ਗਿਆ।
ਪਰ ਕਹਾਣੀਆਂ ਦੱਸਦੀਆਂ ਹਨ ਕਿ ਬਾਬਾ ਜੀ ਨੇ ਆਪਣਾ ਵੱਢਿਆ ਸਿਰ ਆਪਣੇ ਹੱਥ ਵਿੱਚ ਫੜਿਆ ਅਤੇ ਦੂਜੇ ਹੱਥ ਨਾਲ ਤਲਵਾਰ ਚਲਾਉਂਦੇ ਹੋਏ ਅੱਗੇ ਵਧੇ। ਬਾਬਾ ਜੀ ਆਪਣੇ ਵਚਨ ਅਨੁਸਾਰ ਸ੍ਰੀ ਹਰਿਮੰਦਰ ਸਾਹਿਬ ਦੀ ਹੱਦ ਤੱਕ ਪਹੁੰਚੇ ਅਤੇ ਉੱਥੇ ਸ਼ਹੀਦੀ ਪ੍ਰਾਪਤ ਕੀਤੀ। ਵਕਫਾ ਵਕਫਾ ਵਕਫਾ। ਇਤਿਹਾਸ ਦਾ ਸੰਦੇਸ਼। ਇਹ ਘਟਨਾ ਸਿਰਫ ਇੱਕ ਜੰਗ ਨਹੀਂ ਸੀ, ਇਹ ਸੀ ਖਾਲਸੇ ਦੀ ਉਸ ਸ਼ਹੀਦੀ ਰੂਹ ਦਾ ਪ੍ਰਤੀਕ, ਜੋ ਧਰਮ ਅਤੇ ਸੱਚ ਦੀ ਰੱਖਿਆ ਲਈ ਆਪਣੀ ਜਾਨ ਵੀ ਨਿਛਾਵਰ ਕਰ ਦਿੰਦੀ ਹੈ। ਬਾਬਾ ਦੀਪ ਸਿੰਘ ਜੀ ਦੀ ਇਹ ਸ਼ਹੀਦੀ ਸਿੱਖ ਇਤਿਹਾਸ ਵਿੱਚ ਹਮੇਸ਼ਾ ਲਈ ਅਮਰ ਹੋ ਗਈ। ਸ਼ਹੀਦੀ ਦਾ ਅਸਰ। ਬਾਬਾ ਜੀ ਦੀ ਸ਼ਹੀਦੀ ਤੋਂ ਬਾਅਦ ਪੂਰੇ ਪੰਜਾਬ ਵਿੱਚ ਖਾਲਸੇ ਦਾ ਮਨੋਬਲ ਕਈ ਗੁਣਾ ਵੱਧ ਗਿਆ। ਮੁਗਲ ਫੌਜਾਂ ਨੇ ਸੋਚਿਆ ਸੀ ਕਿ ਸਿੱਖਾਂ ਦਾ ਮਨ ਟੁੱਟ ਜਾਵੇਗਾ, ਪਰ ਉਸ ਦੇ ਉਲਟ ਹਰ ਸਿੱਖ ਨੇ ਆਪਣੇ ਦਿਲ ਵਿੱਚ ਵਚਨ ਕੀਤਾ, ਜਿਵੇਂ ਬਾਬਾ ਜੀ ਨੇ ਧਰਮ ਲਈ ਆਪਣੀ ਜਾਨ ਨਿਛਾਵਰ ਕੀਤੀ, ਅਸੀਂ ਵੀ ਆਪਣੀ ਜ਼ਿੰਦਗੀ ਸਿੱਖੀ ਲਈ ਸਮਰਪਿਤ ਕਰਾਂਗੇ। ਵਕਫਾ ਵਕਫਾ ਵਕਫਾ। ਖਾਲਸਾ ਦੀ ਨਵੀਂ ਲਹਿਰ। ਬਾਬਾ ਜੀ ਦੀ ਸ਼ਹੀਦੀ ਨੇ ਖਾਲਸੇ ਵਿੱਚ ਨਵਾਂ ਜੋਸ਼ ਪੈਦਾ ਕੀਤਾ। ਲੋਕਾਂ ਨੂੰ ਸਮਝ ਆ ਗਈ ਕਿ ਜੇ ਧਰਮ ਦੀ ਰੱਖਿਆ ਕਰਨੀ ਹੈ, ਤਾਂ ਡਰ ਕੇ ਨਹੀਂ ਸਗੋਂ ਡਟ ਕੇ ਲੜਨਾ ਪਵੇਗਾ। ਇਹੀ ਕਾਰਨ ਸੀ ਕਿ ਅਗਲੇ ਸਾਲਾਂ ਵਿੱਚ ਸਿੱਖਾਂ ਨੇ ਆਪਣੀਆਂ ਮਿਸਲਾਂ, ਫੌਜਾਂ ਬਣਾਈਆਂ ਅਤੇ ਪੰਜਾਬ 'ਚ ਆਪਣਾ ਰਾਜ ਸਥਾਪਿਤ ਕਰਨ ਵੱਲ ਵਧੇ। ਵਕਫਾ ਵਕਫਾ ਵਕਫਾ। ਅੱਜ ਦੇ ਯੁੱਗ ਵਿੱਚ ਬਾਬਾ ਜੀ ਦੀ ਯਾਦ। ਅੱਜ ਵੀ ਜਦੋਂ ਸਿੱਖ ਸੰਸਾਰ ਵਿੱਚ ਕਿਸੇ ਵੀ ਕੋਨੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਕਹਾਣੀ ਸੁਣਦਾ ਹੈ, ਤਾਂ ਉਸ ਦੇ ਦਿਲ ਵਿੱਚ ਜੋਸ਼, ਸ਼ਰਧਾ ਤੇ ਹਿੰਮਤ ਜਾਗ ਪੈਂਦੀ ਹੈ। ਗੁਰਦੁਆਰਿਆਂ ਵਿੱਚ ਬਾਬਾ ਜੀ ਦੀ ਸ਼ਹੀਦੀ ਨੂੰ ਯਾਦ ਕੀਤਾ ਜਾਂਦਾ ਹੈ, ਸ਼ਬਦ ਕੀਰਤਨ ਹੁੰਦੇ ਹਨ ਅਤੇ ਹਰ ਸਿੱਖ ਇਹ ਅਰਦਾਸ ਕਰਦਾ ਹੈ ਕਿ ਹੇ ਵਾਹਿਗੁਰੂ, ਸਾਨੂੰ ਵੀ ਬਾਬਾ ਜੀ ਵਾਂਗ ਅਟਲ ਨਿਸ਼ਚਾ ਬਖਸ਼। ਵਕਫਾ ਵਕਫਾ ਵਕਫਾ। ਸੰਦੇਸ਼ ਫॉर ਯੂਥ। ਬਾਬਾ ਜੀ ਦੀ ਜ਼ਿੰਦਗੀ ਸਾਨੂੰ ਇਹ ਸਿਖਾਉਂਦੀ ਹੈ ਕਿ ਧਰਮ ਲਈ ਕਦੇ ਵੀ ਪਿੱਛੇ ਨਹੀਂ ਹਟਣਾ। ਗੁਰਬਾਣੀ ਨਾਲ ਜੁੜਨਾ ਸਭ ਤੋਂ ਵੱਡੀ ਤਾਕਤ ਹੈ। ਇੱਕ ਸੱਚਾ ਸਿੱਖ ਹਮੇਸ਼ਾ ਕਲਮ ਵੀ ਚਲਾਉਂਦਾ ਹੈ ਅਤੇ ਤਲਵਾਰ ਵੀ। ਵਕਫਾ ਵਕਫਾ ਵਕਫਾ। ਆਊਟਰੋ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਸਿਰਫ ਇੱਕ ਇਤਿਹਾਸਕ ਸ਼ਖਸੀਅਤ ਨਹੀਂ ਸਗੋਂ ਅੱਜ ਵੀ ਸਾਡੇ ਲਈ ਜੀਵੰਤ ਪ੍ਰੇਰਣਾ ਹਨ। ਆਓ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਉਹਨਾਂ ਦੇ ਸਿਧਾਂਤਾਂ ਨੂੰ ਅਪਣਾਈਏ ਅਤੇ ਸੱਚਾਈ ਦੇ ਰਸਤੇ ਤੇ ਤੁਰ ਕੇ ਗੁਰੂ ਦੀ ਰਜ਼ਾ ਵਿੱਚ ਰਹੀਏ। ਇੱਕ। ਗੁਰਬਾਣੀ ਨਾਲ ਜੋੜ। ਬਾਬਾ ਜੀ ਸਾਨੂੰ ਦੱਸਦੇ ਹਨ ਕਿ ਇੱਕ ਸਿੱਖ ਦੀ ਅਸਲੀ ਤਾਕਤ ਗੁਰਬਾਣੀ ਨਾਲ ਜੁੜਨ ਵਿੱਚ ਹੈ। ਉਹਨਾਂ ਨੇ ਆਪਣੇ ਜੀਵਨ ਦਾ ਵੱਡਾ ਹਿੱਸਾ ਗੁਰਬਾਣੀ ਦੀਆਂ ਬੀੜਾਂ ਲਿਖਣ ਅਤੇ ਸੰਭਾਲਣ ਵਿੱਚ ਲਾਇਆ।
ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਸਿੱਖਿਆ, ਅਸੀਂ ਹਰ ਰੋਜ਼ ਨਿਤਨੇਮ ਕਰੀਏ, ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਕਿ ਅੰਦਰਲੀ ਤਾਕਤ ਜਾਗੇ। ਵਕਫਾ ਵਕਫਾ ਵਕਫਾ। ਦੋ। ਸ਼ਾਸਤਰ ਵਿਦਿਆ ਏਟ ਸੈਲਫ ਡਿਫੈਂਸ। ਬਾਬਾ ਜੀ ਨੇ ਸਾਬਤ ਕੀਤਾ ਕਿ ਸਿੱਖ ਨੂੰ ਸਿਰਫ ਕਲਮ ਹੀ ਨਹੀਂ, ਸਗੋਂ ਸ਼ਸਤਰ ਵੀ ਆਉਣੇ ਚਾਹੀਦੇ ਹਨ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਸਿੱਖਿਆ, ਆਪਣੀ ਜ਼ਿੰਦਗੀ ਵਿੱਚ ਡਿਸਪਲਨ, ਫਿਟਨੈਸ ਅਤੇ ਸੈਲਫ ਡਿਫੈਂਸ ਸਕਿੱਲਸ ਸਿੱਖਣੀਆਂ ਚਾਹੀਦੀਆਂ ਹਨ। ਵਕਫਾ ਵਕਫਾ ਵਕਫਾ। ਤਿੰਨ। ਨਿਸ਼ਠਾ ਏਟ ਹਿੰਮਤ। ਬਾਬਾ ਜੀ ਨੇ ਵਚਨ ਕੀਤਾ ਸੀ ਕਿ ਸਿਰ ਵੱਢ ਜਾਣ ਦੇ ਬਾਵਜੂਦ ਵੀ ਮੈਂ ਦਰਬਾਰ ਸਾਹਿਬ ਦੀ ਹੱਦ ਵਿੱਚ ਸਾਹ ਲਵਾਂਗਾ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਸਿੱਖਿਆ, ਜੋ ਵੀ ਕੰਮ ਸ਼ੁਰੂ ਕਰੀਏ, ਉਸ ਨੂੰ ਪੂਰਾ ਕਰਨ ਲਈ ਨਿਸ਼ਚਾ, ਹਿੰਮਤ ਅਤੇ ਫੇਥ ਹੋਣਾ ਚਾਹੀਦਾ ਹੈ। ਵਕਫਾ ਵਕਫਾ ਵਕਫਾ। ਚਾਰ। ਸੇਵਾ ਏਟ ਨਿਸਵਾਰਥ ਭਾਵਨਾ। ਬਾਬਾ ਜੀ ਦੀ ਪੂਰੀ ਜ਼ਿੰਦਗੀ ਨਿਸ਼ਕਾਮ ਸੇਵਾ ਨਾਲ ਭਰੀ ਹੋਈ ਸੀ। ਉਹਨਾਂ ਨੇ ਕਦੇ ਆਪਣੇ ਲਈ ਕੁਝ ਨਹੀਂ ਮੰਗਿਆ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਸਿੱਖਿਆ, ਜੇ ਅਸੀਂ ਵੀ ਬਿਨਾਂ ਲਾਭ ਦੀ ਉਮੀਦ ਰੱਖੇ ਹੋਏ ਦੂਜਿਆਂ ਦੀ ਸੇਵਾ ਕਰਾਂਗੇ, ਤਾਂ ਸਮਾਜ ਵਿੱਚ ਸੁੱਖ ਸ਼ਾਂਤੀ ਵਧੇਗੀ। ਵਕਫਾ ਵਕਫਾ ਵਕਫਾ। ਪੰਜ। ਯੂਥ ਲਈ ਮੈਸੇਜ। ਅੱਜ ਦੇ ਨੌਜਵਾਨ ਲਈ ਬਾਬਾ ਜੀ ਦੀ ਸਿੱਖਿਆ ਸਭ ਤੋਂ ਵੱਧ ਲੋੜੀਂਦੀ ਹੈ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਆਪਣਾ ਸਮਾਂ ਬੇਫਾਇਦਾ ਕੰਮਾਂ 'ਚ ਖਰਚਣ ਦੀ ਬਜਾਏ ਗਿਆਨ ਹਾਸਲ ਕਰਨ, ਗੁਰਬਾਣੀ ਪੜ੍ਹਨ ਤੇ ਸਰੀਰਕ ਤੰਦਰੁਸਤੀ ਬਣਾਈ ਰੱਖਣ 'ਚ ਲਾਉਣਾ ਚਾਹੀਦਾ ਹੈ। ਵਕਫਾ ਵਕਫਾ ਵਕਫਾ। ਆਊਟਰੋ। ਬਾਬਾ ਦੀਪ ਸਿੰਘ ਜੀ ਦੀ ਜ਼ਿੰਦਗੀ ਸਾਨੂੰ ਦੱਸਦੀ ਹੈ ਕਿ ਸੱਚੇ ਸਿੱਖ ਲਈ ਧਰਮ, ਹਿੰਮਤ, ਸੇਵਾ ਅਤੇ ਗੁਰਬਾਣੀ ਹੀ ਸਭ ਤੋਂ ਵੱਡੇ ਹਥਿਆਰ ਹਨ। ਆਓ ਅਸੀਂ ਵੀ ਉਹਨਾਂ ਦੇ ਰਸਤੇ ਤੇ ਤੁਰ ਕੇ ਆਪਣੀ ਜ਼ਿੰਦਗੀ ਨੂੰ ਕਾਮਯਾਬ ਅਤੇ ਗੁਰਮਤਿ ਅਨੁਸਾਰ ਬਣਾਈਏ। ਕਹਾਣੀ ਇੱਕ, ਗੁਰਬਾਣੀ ਦੀ ਸੇਵਾ। ਇੱਕ ਵਾਰ ਬਾਬਾ ਜੀ ਦਮਦਮਾ ਸਾਹਿਬ ਵਿੱਚ ਗੁਰਬਾਣੀ ਲਿਖ ਰਹੇ ਸਨ। ਦਿਨ ਰਾਤ ਉਹ ਬਿਨਾਂ ਥੱਕੇ ਕੰਮ ਕਰਦੇ। ਜਦੋਂ ਕਿਸੇ ਨੇ ਪੁੱਛਿਆ, ਬਾਬਾ ਜੀ, ਤੁਸੀਂ ਆਰਾਮ ਕਿਉਂ ਨਹੀਂ ਕਰਦੇ? ਬਾਬਾ ਜੀ ਨੇ ਹੱਸ ਕੇ ਕਿਹਾ, ਜਿਸ ਕੰਮ ਨੂੰ ਮੈਂ ਗੁਰੂ ਦੇ ਹੁਕਮ ਨਾਲ ਕਰ ਰਿਹਾ ਹਾਂ, ਉਸ ਵਿੱਚ ਥਕਾਵਟ ਕਿਵੇਂ ਹੋ ਸਕਦੀ ਹੈ? ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਇਹ ਘਟਨਾ ਸਾਨੂੰ ਸਿਖਾਉਂਦੀ ਹੈ ਕਿ ਸੇਵਾ ਵਿੱਚ ਆਨੰਦ ਆਉਂਦਾ ਹੈ, ਨਾ।